ਗਾਇਕ ਸ਼ੁਭ ਦੇ ਸਮਰਥਨ ਦੇ ਵਿੱਚ ਇਨ੍ਹਾਂ ਸਿਤਾਰਿਆਂ ਨੇ ਕੀਤੀ ਆਪਣੀ ਬੁਲੰਦ ਆਵਾਜ਼। ਨਫ਼ਰਤ ਫੈਲਾਉਣ ਵਾਲਿਆਂ ਨੂੰ ਲਗਾਈ ਫਟਕਾਰ। ਪੰਜਾਬੀ ਗਾਇਕ ਸ਼ੁਭ ਇਨ੍ਹੀਂ ਦਿਨੀਂ ਕੰਟਰੋਵਰਸੀ ਦੇ ਵਿੱਚ ਨੇ। ਉਹਨਾਂ ਦਾ ਇੰਡੀਆ ਟੂਰ ਵੀ ਕੈਂਸਲ ਕਰ ਦਿੱਤਾ ਗਿਆ, ਲੇਕਿਨ ਪੰਜਾਬੀ ਇੰਡਸਟਰੀ ਦੇ ਜੋ ਸਟਾਰਸ ਨੇ, ਉਹ ਸ਼ੁਭ ਦੇ ਸਪੋਰਟ ਦੇ ਵਿੱਚ ਸਾਹਮਣੇ ਆ ਰਹੇ ਨੇ। ਪੰਜਾਬੀ ਕੈਨੇਡੀਅਨ ਰੈਪਰ ਸ਼ੁਭ ਉਰਫ ਸ਼ੁਭਨੀਤ ਸਿੰਘ ਨੂੰ ਲੈ ਕੇ ਭਾਰਤ ਦੇ ਵਿੱਚ ਵਿਵਾਦ ਲਗਾਤਾਰ ਜਾਰੀ ਹੈ। ਇਸ ਦੌਰਾਨ ਕਈ ਲੋਕ ਸੋਸ਼ਲ ਮੀਡੀਆ ਉੱਪਰ ਉਸ ਖਿਲਾਫ ਪੋਸਟਾਂ ਸ਼ੇਅਰ ਕਰਕੇ ਨਫ਼ਰਤ ਫੈਲਾ ਰਹੇ ਹਨ। ਇਸ ਵਿਚਾਲੇ ਕਈ ਲੋਕ ਅਜਿਹੇ ਵੀ ਹਨ ਜੋ ਸ਼ੁਭ ਦਾ ਸਮਰਥਨ ਕਰ ਰਹੇ ਨੇ। ਪ੍ਰਸ਼ੰਸਕਾਂ ਦੇ ਨਾਲ-ਨਾਲ ਹੁਣ Punjabi Cinema ਜਗਤ ਦੇ ਕਈ ਸਿਤਾਰਿਆਂ ਵੱਲੋਂ ਸ਼ੁਭ ਦਾ ਸਮਰਥਨ ਵਿੱਚ ਆਪਣੀ ਆਵਾਜ਼ ਚੱਕੀ ਗਈ, ਜਿਸ ਦੇ ਵਿੱਚ ਗਾਇਕ ਗੈਰੀ ਸੰਧੂ, ਫਿਲਮ ਨਿਰਦੇਸ਼ਕ ਜਗਦੀਪ ਸਿੱਧੂ, ਅਵਰੀਤ ਸਿੱਧੂ ਅਤੇ ਅੰਬਰ ਧਾਲੀਵਾਲ ਨੇ ਗਾਇਕ ਸ਼ੁਭ ਦੇ ਸਮਰਥਨ ਦੇ ਵਿੱਚ ਪੋਸਟ ਸਾਂਝਾ ਕੀਤੀ ਹੈ। ਇਸ ਦੌਰਾਨ ਪੰਜਾਬੀ ਗਾਇਕ ਗੈਰੀ ਸੰਧੂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਪੋਸਟ ਸ਼ੇਅਰ ਕੀਤੀ, ਜਿਸ ਨੂੰ ਸ਼ੇਅਰ ਕਰਦਿਆਂ ਉਹਨਾਂ ਨੇ ਕਿਹਾ ਕਿ ਪੰਜਾਬੀ ਗਾਇਕ ਇੱਕ ਦੂਜੇ ਲਈ ਖੜਦੇ ਨਹੀਂ, ਨਹੀਂ ਖੜਦੇ ਭਰਾ, ਮੇਰੇ ਤੇ ਦੋ ਸੌ ਪਚਾਨਵੇਂ ਦੇ ਪਰਚੇ ਪਏ, ਮੈਂ ਮੇਰੇ ਨਾਲ ਅਤੇ ਮੇਰੇ ਪਰਿਵਾਰ ਵਾਲਿਆਂ ਨੇ ਸਬਰ ਕੀਤਾ। ਬਾਕੀ ਗੱਲ ਰਣਜੀਤ ਬਾਵਾ ਅਤੇ ਕੰਵਰ ਗਰੇਵਾਲ ਦੀ, ਕੌਣ ਖੜਿਆ? ਕੋਈ ਵੀ ਨਹੀਂ। ਵੈਸੇ ਛੋਟੀ ਜਿਹੀ ਫੈਮਿਲੀ ਹੈ, ਆਪਾਂ ਨੂੰ ਇੱਕ ਦੂਜੇ ਦੇ ਨਾਲ ਖੜਨਾ ਚਾਹੀਦਾ ਹੈ। ਬਾਕੀ ਗਲਤ ਤਾਂ ਕੋਈ ਨਹੀਂ ਹੁੰਦਾ, ਬਸ ਕੋਈ ਨਾ ਕੋਈ ਕਾਰਨ ਬਣ ਜਾਂਦਾ ਹੈ। ਆਪਾਂ ਛੋਟਾ ਜਿਹਾ ਇੱਕ ਟੱਬਰ ਆ, ਇੱਕ ਦੂਜੇ ਨਾਲ ਖੜੋ। ਇਸ ਤੋਂ ਇਲਾਵਾ ਪੰਜਾਬੀ ਨਿਰਦੇਸ਼ਕ ਵੱਲੋਂ ਵੀ ਸੋਸ਼ਲ ਮੀਡੀਆ ਤੇ ਪੋਸਟ, ਇੰਸਟਾਗ੍ਰਾਮ ਤੇ ਸਟੋਰੀ ਲਗਾ ਕੇ ਇੱਕ ਨੋਟ ਸ਼ੇਅਰ ਕੀਤਾ ਗਿਆ। ਉਹਨਾਂ ਨੇ ਲਿਖਦੇ ਹੋਏ ਕਿਹਾ, ਨਫ਼ਰਤ ਨੂੰ ਉਤਸ਼ਾਹਿਤ ਕਰਨਾ ਪਲੀਜ਼ ਖਤਮ ਕਰੋ, ਖਬਰਾਂ ਤੇ ਵਿਸ਼ਵਾਸ ਕਰਨਾ ਬੰਦ ਕਰੋ। ਕਲਾਕਾਰ ਕਹਿੰਦਾ ਕੁਝ ਆ, ਮਤਲਬ ਇਸ ਦਾ ਆਪਣੇ ਚਾਰ ਵਿਊਜ਼ ਪਿੱਛੇ ਕੁਝ ਕੱਢਣ ਲੱਗ ਪੈਂਦੇ ਆ। ਅੱਜ ਸ਼ੁਭ ਦੀ ਭਾਵਨਾਵਾਂ ਨੂੰ ਨਫ਼ਰਤ ਬਣਾ ਕੇ ਸਾਰੇ ਦੇਸ਼ ਵਿੱਚ ਫੈਲਾ ਸਾਨੂੰ ਦੁੱਖ ਹੈ। ਕੁਝ ਸਾਲ ਪਹਿਲਾਂ ਗੁਰਦਾਸ ਮਾਨ ਦੀ ਗੱਲ ਨੂੰ ਵੀ ਲੈ ਕੇ ਇਹਨਾਂ ਵਿਊਜ਼ ਦੇ ਭੁੱਖੇ ਲੋਕਾਂ ਦੀਆਂ ਗੱਲਾਂ ਤੇ ਅਸੀਂ ਆਪ ਗਦਰ ਦੇ ਨਾਰੇ ਲਗਾ ਦਿੱਤੇ ਸੀ। ਸਿੱਧੂ ਮੂਸੇਵਾਲੇ ਨੂੰ ਸਾਰੀ ਉਮਰ ਨੀਂਦਦੇ ਰਹੇ, ਫਿਰ ਉਸ ਦੀ ਮੌਤ ਤੇ ਵੀ ਵਿਊ ਭਾਲੇ। ਬਾਈਕਾਟ ਕਰਨਾ ਹੈ ਤਾਂ ਲੋਕਾਂ ਦਾ ਕਰੋ ਜੋ ਨਕਾਰਾਤਮਕ ਨੂੰ ਪ੍ਰਮੋਟ ਕਰਦੇ ਹਨ ਤੇ ਰੋਟੀ ਖਾਂਦੇ ਹੈ। ਇਸ ਤੋਂ ਇਲਾਵਾ ਅੰਬਰਦੀਪ ਧਾਲੀਵਾਲ ਵੱਲੋਂ ਵੀ ਸ਼ੁਭ ਦੇ ਸਮਰਥਨ ਦੇ ਵਿੱਚ ਪੋਸਟ ਸ਼ੇਅਰ ਕੀਤੀ ਗਈ। ਇਸ ਤੋਂ ਇਲਾਵਾ ਪੰਜਾਬੀ ਇੰਡਸਟਰੀ ਦੇ ਵਿੱਚ ਹੋਰ ਬਹੁਤ ਸਾਰੇ ਕਲਾਕਾਰਾਂ ਨੇ ਸਪੋਰਟ ਕੀਤਾ, ਜਿਸ ਦੇ ਵਿੱਚ ਕਰਨ ਔਜਲਾ ਦਾ ਨਾਮ ਸ਼ਾਮਿਲ ਹੈ। ਉਹਨਾਂ ਨੇ ਆਪਣਾ ਗੀਤ ਪੁਆਇੰਟ ਆਫ View ਦੀ ਕੁਝ ਲਾਈਨਾਂ ਨੂੰ ਸ਼ੇਅਰ ਕਰਦੇ ਹੋਏ ਸ਼ੁਭ ਦੀ ਪੋਸਟ ਨੂੰ ਸ਼ੇਅਰ ਕੀਤਾ ਹੈ, ਜਿਸ ਦੇ ਵਿੱਚ ਸ਼ੁਭ ਨੇ ਆਪਣਾ ਕਲੈਰੀਫਿਕੇਸ਼ਨ ਦਿੱਤਾ ਹੈ ਤੇ ਇਸ ਪੋਸਟ ਨੂੰ ਸ਼ੇਅਰ ਕਰਦੇ ਹੋਏ ਕਰਨ ਔਜਲਾ ਨੇ ਲਿਖਿਆ, ਇਹ ਦੁਨੀਆ ਦੀ ਦਸਤੂਰ ਹੈ, ਪਰਵਾਹ ਨਾ ਕਰੀ ਵੀਰ। ਇਸ ਤੋਂ ਇਲਾਵਾ ਜਸ ਬਾਜਵਾ ਨੇ ਸ਼ੁਭ ਦੀ ਤਸਵੀਰ ਸ਼ੇਅਰ ਕਰਦੇ ਹੋਏ ਪੰਜਾਬ ਲਿਖਿਆ ਅਤੇ ਬਹੁਤ ਸਾਰੇ ਹੋਰ ਕਲਾਕਾਰਾਂ ਵੱਲੋਂ ਵੀ ਸ਼ੁਭ ਨੂੰ ਸਪੋਰਟ ਮਿਲ ਰਿਹਾ ਹੈ। ਤੁਹਾਡੀ ਜੋ ਵੀ ਰਾਏ ਹੈ ਇਸ ਪੋਸਟ ਦੇ ਉੱਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।